ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਵੀਡੀਓਜ਼ ਕੀਤੀਆਂ ਹਨ, ਉਸ ਦੇ ਵਿੱਚ ਮੈਂ ਤੁਹਾਨੂੰ ਕੁਐਸਚਨ ਉਹੀ ਕਰਾਏ ਹਨ ਜੋ ਪੇਪਰ ਦੇ ਵਿੱਚ ਆ ਰਹੇ ਹਨ ਅਤੇ ਪੁੱਛੇ ਵੀ ਜਾ ਸਕਦੇ ਹਨ, ਕਿਉਂਕਿ ਰਿਪੀਟੇਸ਼ਨ ਪਹਿਲੇ ਦਿਨੋਂ ਹੀ ਪੰਜਾਬ ਗੌਰਮੈਂਟ ਦੀ ਆਦਤ ਬਣੀ ਹੋਈ ਹੈ। ਅਤੇ ਜੇਕਰ ਪੇਪਰ ਦੀ ਗੱਲ ਕੀਤੀ ਜਾਵੇ ਤਾਂ ਉਹੀ ਕੁਐਸਚਨ ਦੁਬਾਰਾ ਆਉਣਗੇ ਜੋ ਪਹਿਲਾਂ ਆਏ ਹਨ, ਬਟ ਕੀ ਹੈ, ਤੁਸੀਂ ਉਹਨਾਂ 'ਤੇ ਪਕੜ ਰੱਖਣੀ ਹੈ। ਮਤਲਬ ਕੀ ਹੈ, ਪ੍ਰੀਵੀਅਸ ਈਅਰ ਕੁਐਸਚਨ ਜਿੰਨੇ ਵੀ ਐਗਜ਼ਾਮ ਹੋਏ ਹਨ ਸਾਰੇ ਕਰਨੇ ਹਨ, ਕੋਈ ਨਹੀਂ ਛੱਡਣਾ, ਕੋਈ ਮਰਜ਼ੀ ਟੋਪਿਕ ਹੋਵੇ, ਕੋਈ ਮਰਜ਼ੀ ਸਬਜੈਕਟ ਹੋਵੇ। ਤਾਂ ਦੋਸਤੋ, ਇਸੇ ਤਰ੍ਹਾਂ ਹੀ ਆਪਾਂ ਲੈ ਕੇ ਆਏ ਹਾਂ ਅੱਜ ਗੁਰੂ ਤੇਗ ਬਹਾਦਰ ਜੀ ਬਾਰੇ। ਤਾਂ ਗੁਰੂ ਤੇਗ ਬਹਾਦਰ ਜੀ ਦੇ ਕੁਐਸਚਨ paper A ਅਤੇ ਪੇਪਰ B ਦੋਨਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਤੁਸੀਂ ਕਰਨਾ ਹੈ ਕੁਐਸਚਨ, ਜੇਕਰ ਤੁਹਾਨੂੰ ਆਉਂਦੇ ਹੋਣਗੇ ਤਾਂ ਕਮੈਂਟ ਬਾਕਸ ਦੇ ਵਿੱਚ ਆਪਦਾ ਰਿਸਪੌਂਸ ਦੇਣਾ ਹੈ, ਜੇਕਰ ਨਹੀਂ ਪਤਾ ਤਾਂ ਧਿਆਨ ਨਾਲ ਸਮਝਣਾ ਹੈ ਅਤੇ ਪੇਪਰ ਦੇ ਵਿੱਚ ਇਹ ਕੁਐਸਚਨ ਗਲਤ ਨਹੀਂ ਕਰਕੇ ਆਉਂਗੇ। ਤਾਂ ਦੋਸਤੋ, ਜਿਸ ਤਰ੍ਹਾਂ ਕਿ ਕਮਿਊਨਿਟੀ ਟੈਬ ਦੇ ਵਿੱਚ ਵੀ ਬਹੁਤ ਵਧੀਆ ਕੁਐਸਚਨ ਮੈਂ ਤੁਹਾਨੂੰ ਦਿੰਦਾ ਹਾਂ ਅਤੇ ਉਹਨਾਂ ਦਾ ਰਿਸਪੌਂਸ ਵੀ ਆਉਂਦਾ ਹੈ, ਜਿਨ੍ਹਾਂ ਦਾ ਆਉਂਦਾ ਹੈ, ਜੇਕਰ ਗਲਤ ਹੋ ਜਾਂਦਾ ਹੈ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡਾ ਗਲਤ ਹੋਇਆ ਹੈ ਅਤੇ ਅੱਗੇ ਕੀ ਹੈ, ਨੈਕਸਟ ਟਾਈਮ ਅਸੀਂ ਸਹੀ ਕਰਾਂਗੇ। ਮੀਨਜ਼ ਇਹ ਹੈ ਕਿ ਜੇਕਰ ਹੁਣ ਗਲਤ ਹੁੰਦਾ ਹੈ ਕੋਈ ਗੱਲ ਨਹੀਂ, ਬਟ ਪੇਪਰ ਦੇ ਵਿੱਚ ਜਦੋਂ ਤੁਸੀਂ ਬੈਠੋਗੇ ਤਾਂ ਉਦੋਂ ਗਲਤ ਹੋ ਗਿਆ ਤਾਂ ਤੁਹਾਡਾ ਕੀ ਹੈ, ਸਵਾ ਨੰਬਰ, 1.25 ਨੰਬਰ ਚਲੇ ਜਾਣਗੇ ਦੋਸਤੋ। ਤਾਂ ਇਹ ਗਲਤੀ ਉੱਥੇ ਨਹੀਂ ਕਰਨੀ, ਇੱਥੇ ਜਿੰਨੀ ਵਾਰ ਮਰਜ਼ੀ ਕਰੋ। ਤਾਂ ਇਸ ਕਰਕੇ ਹੀ ਮੈਂ ਕਮਿਊਨਿਟੀ ਟੈਬ 'ਤੇ ਕੁਐਸਚਨ ਬਹੁਤ ਇੰਪੋਰਟੈਂਟ ਪਾਉਣਾ ਹਾਂ ਅਤੇ ਵੀਡੀਓਜ਼ ਦੇ ਵਿੱਚ ਵੀ ਕੀ ਹੈ, ਤੁਸੀਂ ਕੁਐਸਚਨ ਤੁਹਾਨੂੰ ਦੇਖਣ ਨੂੰ ਬਹੁਤ ਵਧੀਆ ਮਿਲਣਗੇ। ਤਾਂ ਦੋਸਤੋ, ਵੀਡੀਓ ਨੂੰ ਅੰਤ ਤੱਕ ਦੇਖਣਾ ਤਾਂ ਜੋ ਤੁਹਾਨੂੰ ਕੀ ਹੈ ਇੱਕ ਇੱਕ ਕੁਐਸਚਨ ਦਾ ਪਤਾ ਲੱਗ ਸਕੇ। ਤਾਂ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਕੁਐਸਚਨ ਕਹਿੰਦਾ ਹੈ, ਗੁਰੂ ਤੇਗ ਬਹਾਦਰ ਜੀ ਨੇ ਕਿਹੜੀ ਲੜਾਈ ਵਿੱਚ ਮੁਗਲਾਂ ਵਿਰੁੱਧ ਬਹਾਦਰੀ ਦਿਖਾਈ? ਤਾਂ ਦੋਸਤੋ, ਇਸ ਤਰ੍ਹਾਂ ਦਾ ਜਦੋਂ ਕੁਐਸਚਨ ਆ ਜਾਵੇ ਤਾਂ ਡੋਲੂ ਮਾਂਜਿਆ ਜਾਂਦਾ ਹੈ ਸਾਰਿਆਂ ਦਾ, ਕਿਉਂਕਿ ਉਹ ਕਹਿੰਦੇ ਹਨ ਕਿ ਗੁਰੂ ਤੇਗ ਬਹਾਦਰ ਜੀ ਤਾਂ ਤਪੱਸਿਆ ਕਰਨ ਵਾਲੇ ਸਨ, ਉਹ ਲੜਾਈ ਲੜਨ ਵਾਲੇ ਨਹੀਂ ਸਨ। ਤਾਂ ਦੋਸਤੋ, ਉਸ ਤੋਂ ਪਹਿਲਾਂ, ਤਪੱਸਿਆ ਤੋਂ ਪਹਿਲਾਂ ਕੀ ਹੈ, ਗੁਰੂ ਹਰਗੋਬਿੰਦ ਜੀ ਦੇ ਨਾਲ ਇਹਨਾਂ ਨੇ ਲੜਾਈਆਂ ਵੀ ਲੜੀਆਂ ਹਨ। ਮਤਲਬ ਕੀ ਹੈ, ਇਹਨਾਂ ਦਾ ਪਹਿਲਾ ਨਾਮ ਹੀ ਕੀ ਸੀ? ਤਿਆਗਮਲ ਸੀ ਅਤੇ ਇਹਨਾਂ ਨੂੰ ਤੇਗਮੱਲ ਵੀ ਕਿਹਾ ਜਾਂਦਾ ਸੀ। ਤੇਗਮੱਲ ਮਤਲਬ ਕੀ ਹੈ, ਤੇਗ ਦੇ ਧਣੀ ਸਨ, ਤਲਵਾਰ ਦੇ ਧਣੀ ਸਨ। ਤਾਂ ਨਾਮ ਤਾਂ ਕੀ ਹੈ, ਤਿਆਗਮੱਲ ਹੈ, ਤਿਆਗਮੱਲ ਯਾਦ ਰੱਖਣਾ ਦੋਸਤੋ, ਇਹਨਾਂ ਦਾ ਕੀ ਹੈ, ਨਾਮ ਕੀ ਹੈ, ਤਿਆਗਮੱਲ ਹੈ। ਹੁਣ ਚੱਲਦੇ ਹਾਂ ਆਪਾਂ ਕੁਐਸਚਨ ਵੱਲ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ ਸੀ। ਤਾਂ ਇਹ ਹੋਇਆ ਸੀ ਦੋਸਤੋ, ਜਨਮ ਹੋਇਆ ਸੀ 1 ਅਪ੍ਰੈਲ 1621 ਨੂੰ ਇਹਨਾਂ ਦਾ ਜਨਮ ਹੋਇਆ ਸੀ। ਯਾਦ ਰੱਖਣੀ ਹੈ ਇਹ ਡੇਟ, 1 ਅਪ੍ਰੈਲ 1621 ਨੂੰ ਇਹਨਾਂ ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ ਦੋਸਤੋ? ਤਾਂ ਇਹ ਵੀ ਦੇਖੋ, ਇਹਨਾਂ ਦਾ ਜਨਮ ਹੋਇਆ ਸੀ ਗੁਰੂ ਕਾ ਮਹਿਲ। ਯਾਦ ਰੱਖਣਾ ਹੈ ਕਿਉਂਕਿ Punjab police 'ਚ ਕੁਐਸਚਨ ਆਇਆ ਸੀ ਗੁਰੂ ਕਾ ਮਹਿਲ ਦੇ ਨਾਲ ਰਿਲੇਟਡ।
ਗੁਰੂ ਕਾ ਮਹਿਲ ਜੋ ਹੈ ਜਗ੍ਹਾ ਹੈ, ਇਹ ਕਿੱਥੇ ਹੈ? ਕੁਐਸਚਨ ਆ ਸਕਦਾ ਹੈ। ਇਹ ਹੈ ਅੰਮ੍ਰਿਤਸਰ ਦੇ ਵਿੱਚ। ਕੁਐਸਚਨ ਹੁਣ ਇਹ ਬਣਿਆ ਸੀ ਕਿ ਕਦੋਂ ਬਣਾਇਆ ਗਿਆ ਸੀ, ਇਹ ਬਣਿਆ ਸੀ। ਹੁਣ ਗੁਰੂ ਕਾ ਮਹਿਲ ਹੈ ਕੀ ਦੋਸਤੋ? ਦੇਖੋ, ਇੰਪੋਰਟੈਂਟ ਚੀਜ਼ਾਂ ਮੈਂ ਤੁਹਾਨੂੰ ਦੱਸਾਂਗਾ, ਕੋਈ ਫਾਲਤੂ ਗੱਲ ਨਹੀਂ ਕਰਾਂਗਾ। ਗੁਰੂ ਕਾ ਮਹਿਲ ਇੱਕ ਪਹਿਲਾਂ ਝੌਂਪੜੀ ਹੁੰਦੀ ਸੀ, ਝੌਂਪੜੀ ਸੀ ਇਹ। ਬਟ ਕੀ ਹੈ, ਜਦੋਂ ਗੁਰੂ ਰਾਮਦਾਸ ਜੀ ਨੇ ਇਸ ਨੂੰ ਬਣਾਇਆ ਗੁਰੂ ਕਾ ਮਹਿਲ, ਯਾਦ ਰੱਖਣਾ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਦੇ ਵਿੱਚ ਕੀ ਹੈ, ਗੁਰੂ ਕਾ ਮਹਿਲ ਬਣਾਇਆ ਸੀ। ਉਸ ਦੇ ਵਿੱਚ ਕੀ ਹੈ, ਇਹਨਾਂ ਦਾ ਜਨਮ ਹੋਇਆ ਸੀ ਗੁਰੂ ਤੇਗ ਬਹਾਦਰ ਜੀ ਦਾ। ਯਾਦ ਰੱਖਣਾ ਹੈ ਦੋਸਤੋ, ਗੁਰੂ ਤੇਗ ਬਹਾਦਰ ਜੀ ਦਾ ਜਨਮ ਜੇਕਰ ਅੰਮ੍ਰਿਤਸਰ ਨਾ ਪਾਇਆ ਹੋਇਆ, ਗੁਰੂ ਕਾ ਮਹਿਲ ਜ਼ਰੂਰ ਪਾਇਆ ਹੋਵੇਗਾ, ਕਿਉਂਕਿ ਆ ਸਕਦਾ ਹੈ Punjab police 'ਚ ਇਹ ਕੁਐਸਚਨ ਬਣ ਚੁੱਕਿਆ ਹੈ। ਤਾਂ ਗੁਰੂ ਕਾ ਮਹਿਲ ਦੇ ਨਾਲ ਜਿੰਨੀਆਂ ਵੀ ਚੀਜ਼ਾਂ ਹਨ, ਰਿਲੇਟਡ ਚੀਜ਼ਾਂ ਸਾਰੀਆਂ ਤੁਸੀਂ ਪੜ੍ਹ ਲਵੋ। ਮਤਲਬ ਕੀ ਹੈ, ਗੁਰਦੁਆਰਾ ਕਿੱਥੇ ਹੈ ਗੁਰੂ ਕਾ ਮਹਿਲ? ਅੰਮ੍ਰਿਤਸਰ ਦੇ ਵਿੱਚ ਹੈ। ਅੰਮ੍ਰਿਤਸਰ ਸ਼ਹਿਰ ਕਿਸ ਨੇ ਵਸਾਇਆ ਸੀ? ਗੁਰੂ ਰਾਮਦਾਸ ਜੀ ਨੇ। ਗੁਰੂ ਰਾਮਦਾਸ ਜੀ ਨੇ ਹੀ ਇੱਕ ਝੌਂਪੜੀ ਨੂੰ ਗੁਰੂ ਕਾ ਮਹਿਲ ਦਾ ਨਾਮ ਦਿੱਤਾ ਸੀ। ਇਹਨਾਂ ਦਾ ਜਨਮ ਕਦੋਂ ਹੋਇਆ ਗੁਰੂ ਤੇਗ ਬਹਾਦਰ ਜੀ ਦਾ? 1 ਅਪ੍ਰੈਲ 1621। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਤਾਂ ਹੁਣ ਆਪਾਂ ਆਉਂਦੇ ਹਾਂ ਕੁਐਸਚਨ ਤੇ। ਕਿਹੜੀ ਲੜਾਈ ਵਿੱਚ ਮੁਗਲਾਂ ਵਿਰੁੱਧ ਬਹਾਦਰੀ ਦਿਖਾਈ ਸੀ? ਤਾਂ ਦੋਸਤੋ, ਇਸ ਦਾ ਆਨਸਰ ਹੈ ਕਰਤਾਰਪੁਰ ਦੀ ਲੜਾਈ ਦੇ ਵਿੱਚ ਕੀ ਹੈ, ਇਹਨਾਂ ਨੇ ਬਹਾਦਰੀ ਦਿਖਾਈ ਸੀ। ਯਾਦ ਰੱਖਣਾ ਦੋਸਤੋ, ਕਰਤਾਰਪੁਰ। ਹੁਣ ਦੋਸਤੋ, ਜਿੰਨੀਆਂ ਗੱਲਾਂ ਤੁਹਾਨੂੰ ਦੱਸੀਆਂ, ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਜੋ ਲਾਈਨਾਂ ਜੇਕਰ ਕਿਤਾਬਾਂ 'ਚ ਪੜ੍ਹੋਗੇ ਤਾਂ ਤੁਸੀਂ ਬਾਅਦ ਵਿੱਚ ਭੁੱਲ ਜਾਓਗੇ। ਜੇਕਰ ਤੁਸੀਂ ਕਿਸੇ MCQ ਦੇ ਵਿੱਚ ਕੀਤੀਆਂ ਹੋਣਗੀਆਂ ਇਹ ਲਾਈਨਾਂ, ਪੇਪਰ ਦੇ ਵਿੱਚ ਤੁਸੀਂ ਬਿਲਕੁਲ ਨਹੀਂ ਭੁੱਲੋਗੇ। ਤਾਂ ਦੋਸਤੋ, ਇਸ ਦਾ ਆਨਸਰ ਹੈ ਕਰਤਾਰਪੁਰ ਦੀ ਲੜਾਈ। ਮਤਲਬ ਕਿ ਹੁਣ ਡੋਲੂ ਬਿਲਕੁਲ ਨਹੀਂ ਮਾਂਜਿਆ ਜਾਵੇਗਾ ਜੇਕਰ ਤੁਹਾਨੂੰ ਪਤਾ ਲੱਗ ਗਿਆ ਗੁਰੂ ਤੇਗ ਬਹਾਦਰ ਜੀ ਦੀ ਕੀ ਹੈ ਜਿਹੜੀ ਲੜਾਈ ਸੀ ਮੁਗਲਾਂ ਦੇ ਨਾਲ ਬਹਾਦਰੀ ਦਿਖਾਈ ਸੀ। ਕਿਹੜੀ ਲੜਾਈ 'ਚ? ਕਰਤਾਰਪੁਰ ਦੀ ਲੜਾਈ ਦੇ ਵਿੱਚ ਕੀ ਹੈ, ਬਹਾਦਰੀ ਦਿਖਾਈ ਸੀ ਇਹਨਾਂ ਨੇ। ਉਸ ਤੋਂ ਅੱਗੇ ਚੱਲਿਆ ਜਾਵੇ ਤਾਂ ਕਹਿੰਦਾ ਹੈ ਕਸ਼ਮੀਰੀ ਪੰਡਤਾਂ ਨੇ ਡੈਸ਼ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਲਈ ਗਏ ਸੀ। ਤਾਂ ਕਸ਼ਮੀਰੀ ਪੰਡਤਾਂ ਨੇ, ਪੰਡਤ ਆ ਸਕਦਾ ਹੈ, ਕਸ਼ਮੀਰੀ ਪੰਡਤ ਕਿੱਥੇ ਗਏ ਸੀ? ਤਾਂ ਉਹ ਗਏ ਸੀ ਅਨੰਦਪੁਰ ਸਾਹਿਬ ਦੇ ਵਿੱਚ, ਅਨੰਦਪੁਰ ਸਾਹਿਬ ਵਿਖੇ ਗਏ ਸੀ। ਤਾਂ ਅਨੰਦਪੁਰ ਸਾਹਿਬ ਕਿਸ ਗੁਰੂ ਨੇ ਵਸਾਇਆ? ਪਤਾ ਹੋਣਾ ਚਾਹੀਦਾ ਹੈ ਦੋਸਤੋ, ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਤੇਗ ਬਹਾਦਰ ਜੀ ਨੇ ਵਸਾਇਆ ਸੀ। ਪਹਿਲਾ ਨਾਮ ਕੀ ਸੀ? ਚੱਕ ਨਾਨਕੀ ਨਾਮ ਸੀ। ਯਾਦ ਰੱਖਣਾ ਹੈ, ਚੱਕ ਨਾਨਕੀ ਨਾਮ ਸੀ, ਚੱਕ ਨਾਨਕੀ।
Guru Tegbahadur ਜੀ ਦੇ ਮਾਤਾ ਦੇ ਨਾਮ ਤੇ ਇੱਕ ਜਗ੍ਹਾ ਵਸਾਈ ਸੀ, ਜਿਸ ਜਗ੍ਹਾ ਦਾ ਨਾਮ ਕੀ ਸੀ, ਪਿੰਡ ਦਾ ਨਾਮ ਕੀ ਸੀ? ਮੱਖੋਵਾਲ। ਮੱਖੋਵਾਲ ਜਗ੍ਹਾ ਦਾ ਨਾਮ ਸੀ। ਚੱਕ ਨਾਨਕੀ ਵਸਾਇਆ ਸੀ। ਅਨੰਦਪੁਰ ਸਾਹਿਬ ਹੁਣ ਇਸ ਨੂੰ ਕਿਹਾ ਜਾਂਦਾ ਹੈ। ਹੋਰ ਕਿਸ ਨਾਮ ਨਾਲ ਜਾਣਦੇ ਸੀ? ਕੇਸਗੜ੍ਹ ਸਾਹਿਬ। ਕੇਸਗੜ੍ਹ ਸਾਹਿਬ ਇਹ ਵੀ ਯਾਦ ਰੱਖਣਾ ਦੋਸਤੋ, ਕੋਈ ਮਰਜ਼ੀ ਨਾਮ ਆ ਸਕਦਾ ਹੈ, ਤੁਸੀਂ ਉੱਥੇ ਉਲਝਣਾ ਨਹੀਂ। ਮੱਖੋਵਾਲ ਵੀ ਆ ਗਿਆ, ਚੱਕ ਨਾਨਕੀ ਵੀ ਆ ਗਿਆ, ਜੀਟੀ ਮਤਲਬ ਕਿ Guru Tegbahadur ਜੀ ਨੇ ਵਸਾਈਆਂ ਸੀ। ਇਹ ਇੱਕੋ ਜਗ੍ਹਾ ਦੇ ਨਾਮ ਹਨ, ਤਾਂ ਯਾਦ ਰੱਖਣਾ ਹੈ। ਮਤਲਬ ਕਿ Guru Tegbahadur ਜੀ ਦੀ ਮਾਤਾ ਦਾ ਨਾਮ ਕੀ ਸੀ? ਨਾਨਕੀ ਸੀ। ਠੀਕ ਹੈ ਜੀ। ਉਸ ਤੋਂ ਅੱਗੇ ਚੱਲੇ ਜਾਵੇ ਤਾਂ ਕਹਿੰਦਾ ਹੈ ਅਗਲਾ ਕੁਐਸਚਨ, Guru Tegbahadur ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਤਾਂ ਓਬਵੀਅਸ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੋਵੇਗਾ ਤੇ ਇਸੇ ਤਰ੍ਹਾਂ ਦਾ ਕੁਐਸਚਨ ਹੈ ਜੋ ਕਿ ਇੱਕ ਨੰਬਰ ਸਾਰੇ ਪੰਜਾਬ ਦਾ ਪੱਕਾ ਕਰੇਗਾ ਤੇ ਕੀ ਹੈ, ਸਾਰਿਆਂ ਦੇ ਨੰਬਰ ਬਰੋਬਰ ਰਹਿਣਗੇ। ਜਿਸ ਨੇ ਨਹੀਂ ਵੀ ਪੜ੍ਹਿਆ ਹੋਵੇਗਾ ਉਹ ਵੀ ਲਾ ਕੇ ਆਵੇਗਾ ਔਰੰਗਜ਼ੇਬ। ਤਾਂ ਇੱਥੇ ਕੀ ਹੈ, ਕੁਐਸਚਨ ਬਣ ਸਕਦਾ ਔਰੰਗਜ਼ੇਬ ਜਹਾਂਗੀਰ ਦਾ ਕੀ ਲੱਗਦਾ ਸੀ? ਤਾਂ ਦੋਸਤੋ ਤੁਹਾਨੂੰ ਪਤਾ ਹੋਣਾ ਚਾਹੀਦਾ ਜਹਾਂਗੀਰ ਦਾ ਪੁੱਤਰ ਕੌਣ ਸੀ? ਸ਼ਾਹਜਹਾਂ। ਸ਼ਾਹਜਹਾਂ ਦਾ ਪੁੱਤਰ ਕੌਣ ਸੀ? ਔਰੰਗਜ਼ੇਬ। ਹੁਣ ਬਲੱਡ ਰਿਲੇਸ਼ਨ ਆ ਗਿਆ, ਰੀਜਨਿੰਗ ਦਾ ਕੁਐਸਚਨ ਆ ਗਿਆ, ਤਾਂ ਸ਼ਾਹਜਹਾਂ, ਔਰੰਗਜ਼ੇਬ ਤੇ ਜਹਾਂਗੀਰ। ਦੇਖੋ ਰਿਲੇਸ਼ਨ ਕੀ ਹੈ ਇਸ ਦਾ ਬਣ ਰਿਹਾ ਹੈ, ਦਾਦੇ ਪੋਤੇ ਦਾ ਰਿਲੇਸ਼ਨ ਬਣ ਰਿਹਾ ਹੈ। ਮਤਲਬ ਆ ਸਕਦਾ ਹੈ ਕੁਐਸਚਨ ਉੱਥੇ, ਜਹਾਂਗੀਰ ਦਾ ਪੋਤਾ ਕੌਣ ਸੀ ਇਹਨਾਂ ਵਿੱਚੋਂ? ਤਾਂ ਕੁਐਸਚਨ ਉੱਥੇ ਜੇਕਰ ਤੁਸੀਂ ਇਸ ਤਰ੍ਹਾਂ ਲਾਉਂਗੇ ਤਾਂ ਕੀ ਆ, ਟਾਈਮ ਖਰਾਬ ਕਰੋਗੇ। ਜੇਕਰ ਤੁਹਾਨੂੰ ਸਿੱਧਾ ਹੀ ਪਤਾ ਹੋਵੇਗਾ ਤਾਂ ਤੁਸੀਂ ਕਰ ਆਓਗੇ। ਮਤਲਬ ਕੀ ਹੈ, ਕੋਈ ਉੱਥੇ 5 ਸੈਕਿੰਡ 'ਚ ਹੀ ਕਰ ਰਿਹਾ ਹੈ, ਤੁਸੀਂ ਉਸਨੂੰ 20 ਸੈਕਿੰਡ 'ਚ ਕਰ ਰਹੇ ਹੋ, ਤਾਂ ਤੁਸੀਂ ਕੀ ਹੈ ਪਿੱਛੇ ਹੋ, ਕੰਪੀਟੀਸ਼ਨ 'ਚ ਬਹੁਤ ਪਿੱਛੇ ਹੋ ਤੁਸੀਂ। ਤਾਂ ਇਸ ਦਾ ਆਨਸਰ ਕੀ ਆ ਜਾਵੇਗਾ ਦੋਸਤੋ? ਔਰੰਗਜ਼ੇਬ ਆ ਜਾਵੇਗਾ, ਕਿਉਂਕਿ ਔਰੰਗਜ਼ੇਬ ਹੀ ਸੀ ਜਿਨ੍ਹਾਂ ਨੇ ਸ਼ਹੀਦ ਕਰਵਾਏ Guru Tegbahadur ਜੀ ਨੂੰ। ਤਾਂ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ ਸੀ। ਅਗਲੇ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਦਾਲ ਉਲ ਇਸਲਾਮ ਦਾ ਕੀ ਮਤਲਬ ਹੈ? ਡੋਲੂ ਕੀ ਹੈ? ਮਾਂਜਿਆ ਗਿਆ। ਕੁਐਸਚਨ ਛੱਡਣ 'ਚ ਇਹੀ ਭਲਾਈ ਹੈ, ਜੇਕਰ ਨਾ ਛੱਡੋਗੇ ਤਾਂ ਕੀ ਹੈ, ਇਹ ਕੁਐਸਚਨ ਇਸ ਤਰ੍ਹਾਂ ਦਾ ਕੁਐਸਚਨ 1.25 ਨੰਬਰ ਲੈ ਕੇ ਜਾਵੇਗਾ। ਸਾਡਾ ਕੀ ਹੈ, ਡੋਲੂ ਚੰਗੀ ਤਰ੍ਹਾਂ ਮਾਂਜਿਆ ਜਾਵੇਗਾ ਉੱਥੇ। ਤੇ ਜੇਕਰ ਤੁਸੀਂ ਕੀਤਾ ਹੋਵੇਗਾ ਤੁਸੀਂ ਗਲਤ ਨਹੀਂ ਕਰਨਾ। ਹੁਣ ਦਾਲ ਉਲ ਇਸਲਾਮ ਦਾ ਕੀ ਹੈ ਮਤਲਬ ਪੁੱਛਿਆ। ਕਾਫਰਾਂ ਦੀ ਧਰਤੀ ਤੁੱਕਾ ਲਾਉਂਗੇ ਤਾਂ ਤੁਸੀਂ ਕਹੋਗੇ ਕਾਫਰਾਂ ਦੀ ਧਰਤੀ ਹੋ ਸਕਦਾ ਮੁਗਲ ਕੀ ਹੈ, ਕਾਫਰ ਸੀ, ਜਿਹਾਦ, ਇਸਲਾਮ ਦੀ ਧਰਤੀ, ਧਾਰਮਿਕ ਸਹਿਣਸ਼ੀਲਤਾ ਦੀ ਨੀਤੀ, ਸਾਰੀਆਂ ਹੀ ਆਪਸ਼ਨਾਂ ਕੀ ਆ ਸਾਨੂੰ ਸਹੀ ਵੀ ਲੱਗ ਰਹੀਆਂ ਤੇ ਗਲਤ ਵੀ ਲੱਗ ਰਹੀਆਂ। ਗਲਤ ਉਸ ਨੂੰ ਲੱਗੇਗਾ ਜੋ ਤੁੱਕਾ ਨਹੀਂ ਲਾਵੇਗਾ, ਜੋ ਤੁੱਕਾ ਲਾਵੇਗਾ ਉਹਨਾਂ ਨੇ ਤਾਂ ਚਾਰਾਂ ਦੇ ਵਿੱਚੋਂ ਸਰ ਜੀ ਇੱਕ ਦਾ ਆਨਸਰ ਲਾ ਕੇ ਆਉਣਗੇ। ਤਾਂ ਇਸ ਦਾ ਆਨਸਰ ਕੀ ਹੈ? ਮਗਰ ਇਸਲਾਮ ਪਾਇਆ ਹੈ ਤਾਂ ਤੁਸੀਂ ਬਸ ਯਾਦ ਰੱਖਣਾ ਹੈ ਇਸਲਾਮ ਦੀ ਧਰਤੀ। ਦਾਲ ਉਲ ਇਸਲਾਮ ਦਾ ਮਤਲਬ ਕੀ ਹੈ? ਇਸਲਾਮਾਂ ਦੀ ਧਰਤੀ, ਇਸਲਾਮ ਦੀ ਧਰਤੀ ਕੀ ਹੈ, ਇਸ ਦਾ ਰਾਈਟ ਆਨਸਰ ਹੈ। ਉਸ ਤੋਂ ਅੱਗੇ ਚੱਲਿਆ ਜਾਵੇ, ਕਹਿੰਦਾ ਹੈ Guru Tegbahadur ਜੀ ਦੀ ਸ਼ਹੀਦੀ ਸਮੇਂ ਭਾਰਤ ਦਾ ਮੁਗਲ ਸ਼ਾਸਕ ਕੌਣ ਸੀ? ਤਾਂ ਓਬਵੀਅਸ ਹੈ ਔਰੰਗਜ਼ੇਬ।
ਤੁਸੀਂ ਦੱਸਣਾ ਹੈ ਦੋਸਤੋ, ਮੁਹੰਮਦ ਸ਼ਾਹ ਰੰਗੀਲਾ ਕਿਸ ਵੇਲੇ ਕੀ ਹੈ ਸ਼ਾਸਕ ਸੀ, ਮੁਗਲ ਸ਼ਾਸਕ ਸੀ? ਬਹਾਦਰ ਸ਼ਾਹ ਕਿਸ ਵੇਲੇ ਮੁਗਲ ਸ਼ਾਸਕ ਸੀ ਤੇ ਕੌਣ ਸੀ ਇਹ ਬਹਾਦਰ ਸ਼ਾਹ? ਚਲੋ ਤੁਹਾਨੂੰ ਮੈਂ ਦੱਸ ਦੇਣਾ, ਔਰੰਗਜ਼ੇਬ ਦਾ ਪੁੱਤਰ ਸੀ। ਕੌਣ ਸੀ ਇਹ? ਬਹਾਦਰ ਸ਼ਾਹ ਸੀ, ਜੋ ਕਿ ਮੁਗਲਾਂ ਦੇ ਵਿੱਚ ਨਹੀਂ ਆਉਂਦਾ। ਹਾਂ, ਹੈਗਾ ਮੁਗਲਾਂ 'ਚ, ਬਟ ਕੀ ਹੈ ਜਿਹੜੇ ਮੇਨ ਮੁਗਲ ਹੋਏ ਹਨ ਉਹਨਾਂ ਦੇ ਵਿੱਚ ਨਹੀਂ। ਬਾਅਦ ਵਿੱਚ ਛੋਟੇ ਛੋਟੇ ਕੀ ਹੈ ਥੋੜ੍ਹਾ ਥੋੜ੍ਹਾ ਚਿਰ ਰਹੇ ਆ ਮੁਗਲ ਜਿਹੜੇ ਰਹੇ ਆ, ਉਹ ਬਹਾਦਰ ਸ਼ਾਹ ਆ ਗਿਆ, ਫਿਰ ਕੀ ਆ ਗਿਆ, ਕੋਈ ਹੋਰ ਆ ਗਿਆ ਮੁਗਲ, ਠੀਕ ਹੈ। ਤਾਂ ਜਹਾਂਗੀਰ ਤੇ ਔਰੰਗਜ਼ੇਬ ਕੀ ਹੈ ਇੱਥੇ ਹੈ, ਕਿਉਂਕਿ ਇਹਨਾਂ ਦੋਨਾਂ ਨੇ ਹੀ ਸ਼ਹੀਦ ਕੀਤਾ ਹੈ ਗੁਰੂਆਂ ਨੂੰ। ਤਾਂ ਇੱਥੇ ਕੀ ਹੈ, ਔਰੰਗਜ਼ੇਬ ਕੀ ਹੈ ਇਸ ਦਾ ਰਾਈਟ ਆਨਸਰ ਆ ਗਿਆ। ਉਸ ਤੋਂ ਅੱਗੇ ਚੱਲਿਆ ਜਾਵੇ ਦੋਸਤੋ, ਗੁਰੂ ਤੇਗ ਬਹਾਦਰ ਜੀ ਦੇ ਨਾਲ ਹੋਰ ਕਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ। ਹੁਣ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਾਂ ਤਿੰਨੇ ਹੀ ਸਿੱਖ ਸਨ ਨਾਲ, ਤਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤਾਂ ਉਪਰੋਕਤ ਸਾਰੇ ਕੀ ਹੈ ਇਸ ਦਾ ਰਾਈਟ ਆਨਸਰ ਆਵੇਗਾ। ਤੇ ਇਸ ਤਰ੍ਹਾਂ ਦਾ ਕੁਐਸਚਨ ਕੀ ਹੈ, ਡੋਲੂ ਮਾਂਜਣ ਵਾਲਾ ਹੁੰਦਾ ਹੈ। ਡੋਲੂ ਕੀ ਹੈ ਮਾਂਜਿਆ ਜਾ ਸਕਦਾ ਹੈ ਜੇਕਰ ਇੱਥੇ ਅਲਰਟ ਨਾ ਰਹੇ ਤਾਂ। ਯਾਦ ਰੱਖਣਾ ਹੈ, ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਤਿੰਨ ਸਨ ਜਿਹੜੇ ਕੀ ਹੈ ਸਿੱਖ ਸਨ, ਗੁਰੂ ਤੇਗ ਬਹਾਦਰ ਜੀ ਦੇ ਨਾਲ ਇਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਅੱਗੇ ਆ ਗਿਆ, ਨੌਵੇਂ ਗੁਰੂ ਨੂੰ ਕਿਸ ਨੇ ਲੱਭਿਆ ਸੀ? ਤਾਂ ਦੋਸਤੋ ਜਿਹੜਾ ਗੁਰੂ ਜੀ ਨੂੰ ਲੱਭਿਆ ਸੀ ਉਹ ਸੀ ਇੱਕ ਵਪਾਰੀ ਬੰਦਾ ਤੇ ਕੀ ਆ ਉਹ ਮਸੰਦ ਵੀ ਕਹਿ ਸਕਦੇ, ਮਸੰਦ ਵੀ ਸੀ ਉਹ। ਤਾਂ ਜਦੋਂ ਇਹਨਾਂ ਨੇ ਲੱਭਿਆ ਸੀ ਤਾਂ ਇਹਨਾਂ ਦਾ ਕੀ ਹੋਇਆ, ਜਹਾਜ਼ ਡੁੱਬ ਗਿਆ ਸੀ। ਤਾਂ ਗੁਰੂ ਤੇਗ ਬਹਾਦਰ ਜੀ ਨੇ ਧੱਕਾ ਲਾ ਕੇ ਕੀ ਹੈ ਇਹਨਾਂ ਦਾ ਜਹਾਜ਼ ਕੀ ਸੀ ਕੱਢਿਆ ਸੀ, ਪਾਣੀ ਦੇ ਵਿੱਚ ਚਲਾਇਆ ਸੀ, ਤਾਂ ਧੱਕਾ ਲਾਇਆ ਸੀ ਮਾੜਾ ਜਿਹਾ। ਤਾਂ ਉਹਨਾਂ ਦਾ ਨਾਮ ਕੀ ਸੀ ਦੋਸਤੋ? ਹੁਣ ਇਹ ਕੀ ਸੀ, ਜਦੋਂ ਗੁਰੂ ਹਰਕ੍ਰਿਸ਼ਨ ਜੀ ਨੇ ਬਾਬਾ ਬਕਾਲਾ ਕਿਹਾ ਸੀ ਤਾਂ ਗੁਰੂ ਤੁਹਾਡਾ ਅਗਲਾ ਕੀ ਆ ਬਕਾਲਾ ਸਾਹਿਬ 'ਚ ਮਿਲੇਗਾ, ਤਾਂ ਉੱਥੇ ਸਾਰੇ ਮਸੰਦ ਕੀ ਆ ਬੈਠ ਗਏ ਸਨ ਗੁਰੂ ਬਣ ਕੇ। ਬਟ ਇੱਕੋ ਇੱਕ ਮਸੰਦ ਇਹ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਗੁਰੂ ਜੀ ਨੇ ਮੈਨੂੰ ਪੰਜ ਮੋਹਰਾਂ ਕਹੀਆਂ ਸਨ। ਬਟ ਕੀ ਆ ਉਸ ਨੂੰ ਪਤਾ ਸੀ ਕਿ ਜਿਹੜੇ ਗੁਰੂ ਨੇ ਕਹਿ ਦਿੱਤਾ ਕਿ ਮੈਂ ਤੈਨੂੰ ਪੰਜ ਮੋਹਰਾਂ ਕਹੀਆਂ ਸਨ ਉਹੀ ਗੁਰੂ ਹੋਵੇਗਾ। ਤਾਂ ਉਹਨਾਂ ਦਾ ਨਾਮ ਹੈ ਮੱਖਣ ਸ਼ਾਹ ਲੁਬਾਣਾ। ਯਾਦ ਰੱਖਣਾ, ਮੱਖਣ ਸ਼ਾਹ ਲੁਬਾਣਾ ਜੀ ਨੇ ਸਾਰੇ ਮਸੰਦਾਂ ਦੇ ਮੂਹਰੇ ਦੋ ਦੋ ਮੋਹਰਾਂ ਮੱਥਾ ਟੇਕਿਆ ਸੀ, ਬਟ ਕੋਈ ਨਹੀਂ ਬੋਲਿਆ। ਜਦੋਂ ਗੁਰੂ ਤੇਗ ਬਹਾਦਰ ਜੀ ਕੋਲ ਦੋ ਮੋਹਰਾਂ ਟੇਕੀਆਂ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਉਦੋਂ ਗੱਲ 500 ਮੋਹਰਾਂ ਦੀ ਹੋਈ ਸੀ, ਤੂੰ ਮੈਨੂੰ ਦੋ ਮੋਹਰਾਂ ਕਿਉਂ ਟੇਕ ਰਿਹਾ? ਤਾਂ ਕੀ ਆ ਪਤਾ ਲੱਗ ਗਿਆ ਸੀ। ਤਾਂ ਕੁਐਸਚਨ ਬਣ ਸਕਦਾ, ਮੱਖਣ ਸ਼ਾਹ ਲੁਬਾਣਾ ਜੀ ਨੇ ਲੱਭਿਆ ਸੀ ਨੌਵੇਂ ਗੁਰੂ ਨੂੰ, ਗੁਰੂ ਤੇਗ ਬਹਾਦਰ ਜੀ ਨੂੰ। ਉਸ ਤੋਂ ਅੱਗੇ ਚੱਲਿਆ ਜਾਵੇ ਤਾਂ ਕਹਿੰਦਾ ਹੈ ਦੋਸਤੋ, ਹਾਂਜੀ ਇੱਥੇ ਇੱਕ ਹੈ ਭਾਈ ਜੈਤਾ ਜੀ। ਤਾਂ ਭਾਈ ਜੈਤਾ ਜੀ ਨੂੰ ਕੀ ਕਿਹਾ ਜਾਂਦਾ? ਰੰਗਰੇਟਾ ਗੁਰੂ ਕਾ ਬੇਟਾ। ਮਤਲਬ ਕੀ ਹੈ, ਭਾਈ ਜੈਤਾ ਜੀ ਨੂੰ ਕਿਹਾ ਜਾਂਦਾ ਹੈ ਰੰਗਰੇਟਾ ਗੁਰੂ ਕਾ ਬੇਟਾ। ਯਾਦ ਰੱਖਣਾ ਦੋਸਤੋ, ਕੁਐਸਚਨ ਆਇਆ ਹੈ ਇਹ।
ਤੇ ਹੋਰ ਇਹ ਕੀ ਲੈ ਕੇ ਗਏ ਸੀ? ਸ਼ੀਸ਼ ਲੈ ਕੇ ਗਏ ਸੀ। ਕਿੱਥੇ? ਅਨੰਦਪੁਰ ਸਾਹਿਬ ਦੇ ਵਿੱਚ। ਯਾਦ ਰੱਖਣੀਆਂ ਨੇ ਇਹ ਗੱਲਾਂ। ਉਸ ਤੋਂ ਅੱਗੇ ਚੱਲਿਆ ਜਾਵੇ, ਕਹਿੰਦਾ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਕੀ ਸੀ? ਤਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਹੀ ਦੱਸਿਆ ਹੈ ਕਿ ਭਾਈ ਜੇਠਾ ਜੀ ਨਹੀਂ, ਭਾਈ ਲਹਿਣਾ ਨਹੀਂ। ਹੁਣ ਤੁਸੀਂ ਕਮੈਂਟ ਬਾਕਸ 'ਚ ਦੱਸਣਾ ਹੈ ਦੋਸਤੋ, ਭਾਈ ਜੇਠਾ ਜੀ ਕਿਹੜੇ ਗੁਰੂ ਦਾ ਨਾਮ ਸੀ, ਕਿੰਨਵੇਂ ਗੁਰੂ ਦਾ ਨਾਮ ਸੀ, ਭਾਈ ਲਹਿਣਾ ਜੀ ਕਿੰਨਵੇਂ ਗੁਰੂ ਦਾ ਨਾਮ ਸੀ, ਕਿਹੜੇ ਗੁਰੂ ਦਾ ਨਾਮ ਸੀ? ਤਾਂ ਇਹਨਾਂ ਦਾ ਆਨਸਰ ਕੀ ਹੈ? ਨਾਮ ਆ ਗਿਆ ਤਿਆਗਮਲ, ਮਤਲਬ ਕਿ ਤੇਗਮਲ, ਤਿਆਗਮਲ, ਯਾਦ ਰੱਖਣਾ ਹੈ ਦੋਸਤੋ। ਉਸ ਤੋਂ ਅੱਗੇ ਚੱਲਿਆ ਜਾਵੇ, ਕਹਿੰਦਾ ਹੈ ਗੁਰੂ ਤੇਗ ਬਹਾਦਰ ਜੀ ਕਿਸ ਸਥਾਨ ਤੇ ਸ਼ਹੀਦ ਹੋਏ ਸਨ? ਤਾਂ ਸਾਰਿਆਂ ਨੂੰ ਪਤਾ ਹੈ ਚਾਂਦਨੀ ਚੌਕ ਦਿੱਲੀ ਵਿਖੇ ਕੀ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਔਰੰਗਜ਼ੇਬ ਦੇ ਦੁਆਰਾ। ਔਰੰਗਜ਼ੇਬ ਦੇ ਦੁਆਰਾ, ਔਰੰਗਜ਼ੇਬ ਨੇ ਨਹੀਂ, ਔਰੰਗਜ਼ੇਬ ਦੇ ਦੁਆਰਾ ਸ਼ਹੀਦ ਕੀਤਾ ਗਿਆ। ਦਿੱਲੀ ਦਾ ਮੁਗਲ ਸ਼ਾਸਕ ਸੀ ਇਹ। ਤੇ ਕੀ ਹੈ? ਚਾਂਦਨੀ ਚੌਂਕ ਦਿੱਲੀ, ਜਿੱਥੇ ਕੀ ਹੈ ਗੁਰਦੁਆਰਾ ਕਿਹੜਾ ਹੈ? ਸ਼ੀਸ਼ਗੰਜ ਸਾਹਿਬ ਹੈ। ਸ਼ੀਸ਼ਗੰਜ ਗੁਰੂ ਤੇਗ ਬਹਾਦਰ ਜੀ ਦਾ ਹੈ ਦਿੱਲੀ ਵਿਖੇ। ਆ ਪਈ ਆਪਸ਼ਨ ਮੱਖੋਵਾਲ ਤੇ ਕੇਸਗੜ੍ਹ, ਅਨੰਦਪੁਰ ਸਾਹਿਬ ਤੇ ਇੱਕ ਕੀ ਸੀ ਮੈਂ ਤੁਹਾਨੂੰ ਦੱਸਿਆ ਸੀ, ਚੱਕ ਨਾਨਕੀ। ਗੁਰੂ ਤੇਗ ਬਹਾਦਰ ਜੀ ਦੀ ਮਾਤਾ ਦਾ ਨਾਮ ਸੀ ਚੱਕ ਨਾਨਕੀ। ਉਸ ਤੋਂ ਅੱਗੇ ਚੱਲੇ ਜਾਵੇ, ਅਗਲਾ ਕੁਐਸਚਨ ਕਹਿੰਦਾ ਗੁਰੂ ਤੇਗ ਬਹਾਦਰ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ? ਤਾਂ ਦੋਸਤੋ ਦੇਖੋ, ਹੁਣ ਇੱਥੇ ਕੀ ਹੈ, ਨਵੰਬਰ 1675, ਅਕਤੂਬਰ 1674, 72, ਤਾਂ ਤੁਸੀਂ ਸਿੱਧਾ ਲਾ ਦੋਗੇ ਨਵੰਬਰ 1675। ਬਟ ਕੀ ਹੈ, ਜੇ ਇੱਥੇ ਸਾਰੇ ਹੀ 1675 ਪਾਇਆ ਹੁੰਦਾ ਤਾਂ ਫਿਰ ਕੀ ਕਰਦੇ ਤੁਸੀਂ? ਡੋਲੂ ਮਾਂਜਿਆ ਜਾਣਾ ਸੀ। ਬਟ ਅਸੀਂ ਡੋਲੂ ਨਹੀਂ ਮਾਂਜਣ ਦੇਣਾ। ਗੁਰੂ ਤੇਗ ਬਹਾਦਰ ਜੀ ਕਿਹੜੇ ਗੁਰੂ ਦੇ ਪੁੱਤਰ ਸਨ, ਕਿੰਨਵੇਂ ਗੁਰੂ ਦੇ ਪੁੱਤਰ ਨੇ? ਛੇਵੇਂ ਗੁਰੂ ਦੇ। ਤਾਂ ਤੁਸੀਂ ਕੀ ਹੈ ਲਾਉਣਾ ਹੈ, ਛੇਵਾਂ ਗੁਰੂ ਆ ਪਿਆ ਤੇ 6 ਤੇ 5 ਕਿੰਨੇ ਹੁੰਦੇ ਹਨ? ਪੰਜਵਾਂ ਵੀ ਕੀ ਹੈ ਗੁਰੂ, ਕਿਉਂਕਿ ਇਹ ਟ੍ਰਿਕ ਹੈ 1675 ਦੇ ਵਿੱਚ ਦੂਜਾ ਤੇ ਚੌਥਾ ਅੱਖਰ ਜੋੜ ਦੇਣਾ ਹੈ ਤਾਂ ਕਿੰਨਵਾਂ ਬਣ ਜਾਵੇਗਾ? 6 5 11, 11ਵਾਂ ਮਹੀਨਾ ਬਣ ਜਾਵੇਗਾ। 11ਵਾਂ ਮਹੀਨਾ ਕਿਹੜਾ ਹੁੰਦਾ ਹੈ? ਨਵੰਬਰ ਹੀ ਹੁੰਦਾ ਹੈ ਸਰ ਜੀ। ਤਾਂ ਇਸ ਤਰ੍ਹਾਂ ਤੁਸੀਂ ਸਹੀ ਆਨਸਰ ਕਰ ਸਕਦੇ ਹੋ। ਤੇ ਅਗਲਾ ਕੁਐਸਚਨ ਕਹਿੰਦਾ ਹੈ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਸ਼ਹਾਦਤ ਤੋਂ ਪਹਿਲਾਂ ਕਿੱਥੇ ਰੱਖਿਆ ਗਿਆ ਸੀ? ਤਾਂ ਸ਼ਹਾਦਤ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਤੋਂ ਪਹਿਲਾਂ ਕਿੱਥੇ ਰੱਖਿਆ ਗਿਆ ਸੀ? ਤਾਂ ਇਸ ਦਾ ਆਨਸਰ ਹੈ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ, ਗੁਰੂ ਤੇਗ ਬਹਾਦਰ ਜੀ ਜਿਹੜਾ ਸੀ ਸ਼ਹਾਦਤ ਤੋਂ ਪਹਿਲਾਂ ਰੱਖਿਆ ਗਿਆ ਸੀ ਉਹ ਸਰਹਿੰਦ ਵਿਖੇ ਰੱਖਿਆ ਗਿਆ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਸਰਹਿੰਦ ਕੀ ਹੈ, ਇਸ ਦਾ ਰਾਈਟ ਆਨਸਰ ਆਵੇਗਾ। ਉਸ ਤੋਂ ਅੱਗੇ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੇਲੇ ਕਸ਼ਮੀਰ ਦਾ ਰਾਜਪਾਲ ਕੌਣ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਹੈ। ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ ਕਸ਼ਮੀਰੀ ਪੰਡਤਾਂ ਨੂੰ ਕੀ ਹੈ ਇੰਤਫਾਕ ਜਾਂ ਕੀ ਆ ਉਹਨਾਂ ਦਾ ਇਮਤਿਹਾਨ, ਇਮਤਿਹਾਨ ਦੇ ਨਾਲ ਕੀ ਹੈ ਇਫਤਖਾਰ ਯਾਦ ਕਰ ਲੈਣਾ, ਇਮਤਿਹਾਨ, ਉਹਨਾਂ ਦਾ ਇਮਤਿਹਾਨ ਲੈਣ ਦੇ ਲਈ ਗੁਰੂ ਤੇਗ ਬਹਾਦਰ ਜੀ ਨੂੰ ਕੋਲ ਭੇਜਿਆ ਸੀ ਤਾਂ ਜੋ ਗੁਰੂ ਤੇਗ ਬਹਾਦਰ ਜੀ ਦਾ ਵੀ ਇਮਤਿਹਾਨ ਲੈ ਸਕੇ, ਕਿਉਂਕਿ ਉਹ ਕੀ ਸੀ, ਇੱਕ ਮੁਗਲ ਸੀ।
ਕਸ਼ਮੀਰ ਦਾ ਜੋ ਰਾਜਪਾਲ ਸੀ, ਉਹ ਵੀ ਇੱਕ ਮੁਗਲ ਸੀ। ਤਾਂ ਕੀ ਹੈ, ਇੱਥੇ ਮਗਰ ਕੀ ਲੱਗਿਆ ਹੋਇਆ? ਖਾਨ। ਤਾਂ ਇਫਤਿਖਾਰ ਖਾਨ ਤੁਸੀਂ ਈਜ਼ਲੀ ਕਰ ਆਉਂਗੇ ਉੱਥੇ ਪੇਪਰ ਦੇ ਵਿੱਚ। ਦਿਲਾਵਰ ਤਾਂ ਕੀ ਹੈ, ਇਮਤਿਹਾਨ ਦੇ ਨਾਲ ਜੁੜਦਾ ਹੀ ਨਹੀਂ, ਰੁਸਤਮ ਵੀ ਨਹੀਂ ਜੁੜਦਾ, ਮੀਰ ਖਾਨ ਵੀ ਨਹੀਂ ਜੁੜਦਾ, ਇਫਤਿਖਾਰ ਖਾਨ ਤਾਂ ਜੁੜ ਰਿਹਾ ਹੈ। ਤਾਂ ਦੋਸਤੋ, ਇਸ ਤਰ੍ਹਾਂ ਕਰਨਾ ਹੈ। ਤਾਂ ਇਹ ਸੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ। ਦੋਸਤੋ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ, ਚਲੀ ਜਾਵੇ, ਸਾਰਿਆਂ ਦੀ ਕੀ ਹੈ ਹੈਲਪ ਹੋ ਸਕੇ, ਪੇਪਰ ਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨਾਂ ਨੂੰ ਉਹ ਸਹੀ ਕਰਕੇ ਆ ਸਕਣ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਜੋ ਕਿ ਮੈਂ ਤੁਹਾਡੇ ਲਈ ਕੋਈ ਨਾ ਕੋਈ ਲੈ ਕੇ ਆਵਾਂਗਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੋਣਗੇ ਤੇ ਹੋਣਗੇ ਵੀ ਪ੍ਰੀਵੀਅਸ ਈਅਰ, ਸਾਰੇ ਪੁਰਾਣੇ ਪੇਪਰਾਂ ਵਿੱਚ ਆਏ ਹੋਏ ਕੁਐਸਚਨ ਹੋਣਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।